ਓ ਬਈ, ਆਪਾਂ ਆ ਗਏ ਸੀ ਆਪਣੀ ਸ਼ਾਪ ਦੇ ਉੱਪਰ, ਹੁੰਨੇ ਆ ਰੈਡੀ ਸ਼ੈਡੀ। ਫਿਰ ਆਪਾਂ ਨਾ ਇੱਥੇ ਆਪਣੇ ਇੱਕ ਵੀਰਾ ਗਾ, ਬਿੱਟੂ ਵੀਰਾ, ਉਹਨਾਂ ਦੀ ਨਾ ਦੁਕਾਨ ਦੀ, ਵੀਰਾ ਕਹਿੰਦਾ ਭੈਣੇ ਵੀਡੀਓ ਪਾ ਕੇ ਜਾਈਓ। ਮਤਲਬ ਬਹੁਤ ਹੀ ਵਧੀਆ ਸਾਡੇ ਰਿਲੇਸ਼ਨ ਆ ਉਹਨਾਂ ਨਾਲ, ਉਹ ਬਚਪਨ ਤੋਂ ਹੀ ਮੈਨੂੰ ਜਾਣਦੇ ਆ। ਤੇ ਕਹਿੰਦਾ ਭੈਣੇ ਵੀ ਸਾਡੀ ਵੀਡੀਓ ਪਾ ਕੇ ਜਾਈਓ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਜ਼ਰੂਰ। ਓ ਬਈ, ਇਹ ਸਾਡਾ ਨਵਾਂ ਸਟੂਡੈਂਟ ਆ, ਅੱਜ ਹੀ ਐਡ ਹੋਇਆ ਸਾਡੇ ਨਾਲ। ਕਿਵੇਂ ਲੱਗਿਆ ਬਈ ਆ ਕੇ?
ਵਧੀਆ ਜੀ।
ਹੈ ਤਾਂ ਤੁਹਾਨੂੰ 2 ਕੁ ਘੰਟੇ ਹੋਏ ਆਇਆਂ ਨੂੰ।
ਹਾਂਜੀ।
ਪਰ ਕਿਵੇਂ ਲੱਗਿਆ?
ਵਧੀਆ ਜੀ।
ਵਧੀਆ। ਅੱਜ ਮੰਮੀ ਦੀ ਕਾਪੀ ਹੈ ਜਮਾ, ਹਨਾ? ਹਾਂਜੀ, ਪੰਪ ਨਾ ਬੰਦ ਕਰਿਓ, ਚੱਲੀ ਜਾਂਦਾ ਪਾਣੀ। ਟੈਂਕੀ ਭਰ ਗਈ? ਫਿਰ ਡੁੱਲਣ ਲੱਗ ਗਿਆ ਸੀ, ਬੰਦ ਕਰਨ ਲੱਗ ਗਏ ਤੁਸੀਂ। ਟੀਟੀ ਭਾਈ ਸਾਹਿਬ, कैसे हो?
ठीक है। ਟੀ-ਸ਼ਰਟ ਪਾਉਣਾ।
ਹੁਣ ਸੋਹਣੀ ਲੱਗਦੀ ਆ ਥੱਲੋਂ ਟੀ-ਸ਼ਰਟ ਪਾਈ ਹੋਈ ਨਾ, ਪਹਿਲਾਂ ਨਹੀਂ ਵਧੀਆ ਲੱਗਦੀ ਸੀਗੀ।
ਠੀਕ।
ਹਾਂਜੀ ਦੀਦੀ।
ਹਾਂਜੀ ਜੱਸੇ।
ਕਿਵੇਂ ਹੋ?
ਵਧੀਆ ਵਧੀਆ, ਹੋ ਗਿਆ ਆਪਾਂ ਰੈਡੀ ਸ਼ੈਡੀ।
ਠੀਕ ਹੈ ਜੀ।
ਆ ਲਿਪਸਟਿਕ ਡਾਰਕ ਤਾਂ ਲੱਗਦੀ?
ਨਹੀਂ ਦੀਦੀ, ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਸੋਹਣੀ।
ਥੋੜੀ ਪਰਪਲ ਜਿਹੀ ਹੁੰਦੀ, ਜ਼ਿਆਦਾ ਸੋਹਣੀ ਲੱਗਦੀ।
ਨਹੀਂ ਦੀਦੀ।
ਇਹ ਥੋੜੀ ਮਜੈਂਟਾ ਚ ਵੱਧ ਜਾਂਦੀ।
ਹਾਂ, ਮੈਜੈਂਟਾ, ਇਹ ਕਲਰ ਵਧੀਆ ਲੱਗਦਾ ਦੀ। ਤੁਹਾਡੇ ਪਤਾ ਕੀ ਹੈ, ਡਾਰਕ ਸੋਹਣੇ ਲੱਗਦੇ ਆ।
ਇਹ ਜਿਹੜਾ ਆਹ ਕਲਰ ਆ ਜੱਸੇ ਹਨਾ, ਇੱਕ ਮਜੈਂਟਾ ਹੋਰ ਹੁੰਦਾ, ਇੱਕ ਤਾਂ ਹੁੰਦਾਗਾ ਜਾਮਣੀ ਜਿਹਾ।
ਜਿੱਦਾਂ ਕਿ ਉਹ ਬੋਤਲ ਜੀ ਦਾ।
ਹਾਂ, ਇੱਕ ਇਹ ਥੋੜਾ ਜ਼ਿਆਦਾ ਮੈਨੂੰ ਵਾਈਟ ਉਹ ਤਾਂ ਸੋਹਣਾ ਲੱਗਦਾ, ਵਾਈਟ ਨਾਲ ਮਹਿਰੂਨ ਦਾ ਜਿਹੜਾ ਹੈਗਾ।
ਸੋਹਣਾ।
ਪਰ ਡਾਰਕ ਤਾਂ ਲੱਗਦੀ ਵਾਲੀ?
ਨਹੀਂ ਨਹੀਂ ਦੀਦੀ, ਬਹੁਤ ਸੋਹਣੀ ਲੱਗ ਰਹੀ ਹੈ।
ਆਪਣੀ ਦਿਖਾ ਬਿਊਟੀ ਕਿਵੇਂ ਲੱਗਦੀ ਆ। ਕੱਲ ਆਪਾਂ ਕਰੀਆਂ ਬਲੀਚਾਂ, ਸਕਰਬ, ਸਾਰਾ ਪੂਰੇ ਪੂਰੇ। ਕੱਲ ਆਪਾਂ ਸਾਰਾ ਦਿਨ ਆਪਦੇ ਤੇ ਰਹੇ, ਹਨਾ?
ਜ਼ਰੂਰੀ ਆ ਦੀਦੀ।
ਮੈਂ ਕਿਹਾ ਕਸਟਮਰ ਵੀ ਜ਼ਰੂਰੀ ਆ, ਪਰ ਮੈਨੂੰ ਟਾਈਮ ਕੱਲ ਮੈਂ ਲੱਗੀ 10 ਵਜੇ ਆਪਦੀ ਡੈਂਟਿੰਗ ਫੈਂਟਿੰਗ ਕਰਨ, 2 ਵੱਜ ਗਏ।
ਕਿਉਂਕਿ ਟਾਈਮ ਨਹੀਂ ਮਿਲਦਾ ਨਾ, ਆਪਦੇ ਆਪ ਨੂੰ ਟਾਈਮ ਨਹੀਂ ਮਿਲਦਾ ਹੈਗਾ ਦੀ। 2 ਵੱਜ ਗਏ।
ਹਾਂ, ਹੱਥਾਂ ਵਗੈਰਾ ਤੇ ਸਕਰਬ ਸਕਰੁਬ ਕਰਕੇ, ਆਪਦੇ ਫੇਸ ਵਧੀਆ ਕਲੀਨ ਕਰਕੇ, ਕਿਉਂਕਿ ਫਿਰ ਕਸਟਮਰ ਕਹਿੰਦੇ ਕਿ ਨਾ ਤੁਹਾਡੇ ਤਾਂ ਆਪ ਐ ਹੋਇਆ ਪਿਆ ਗਾ।
ਇਹ ਜ਼ਰੂਰੀ ਹੈ ਦੀਦੀ, ਇਹ ਚੀਜ਼ ਤਾਂ ਪਹਿਲਾਂ ਦੇਖਦੇ ਆ ਕਸਟਮਰ।
ਹਾਂ, ਪਰ ਅੱਜ ਆਪਾਂ ਸ਼ੀਸ਼ੇ ਦੇ ਵੀ ਆਏ, ਚਾਅ ਚੜਿਆ ਪਿਆ ਵੀ ਆਪਣਾ ਫੇਸ ਚਮਕਦਾ।
ਫੇਸ ਚਮਕਦਾ, ਹਾਂਜੀ ਦੀਦੀ। ਇਹ ਵੀ ਦੀਦੀ ਆਪਣੇ ਬਰਨਾਲੇ ਤੋਂ ਹਨਾ, ਇਹਨਾਂ ਦੇ ਵੀ ਬਹੁਤ ਜ਼ਿਆਦਾ ਬਲੈਕਨੈਸ ਸੀਗੀ ਦੀਦੀ ਪਹਿਲਾਂ।
ਇਹਨਾਂ ਦੀ ਤੀਜੀ ਸੀਟਿੰਗ ਆ।
ਤੀਜੀ ਸੀਟਿੰਗ ਤੇ ਬਹੁਤ ਜ਼ਿਆਦਾ ਫਰਕ ਪੈ ਗਿਆ।
ਬਲੈਕਨੈਸ ਸੀ, ਜਿਵੇਂ ਇਹਨਾਂ ਦੇ ਚਿੰਨ ਤੇ ਆ ਨਾ।
ਹਾਂ, ਆਹ ਚੀਜ਼ ਤੇ ਇੱਥੇ ਤਾਂ ਦੀਦੀ ਬਹੁਤ ਜ਼ਿਆਦਾ ਸੀ ਆਹ ਚੀਜ਼ ਤੇ ਤਾਂ।
ਬਾਹਲੀ ਜ਼ਿਆਦਾ ਸੀ। ਪਰ ਆ ਮਤਲਬ ਨਾਲ ਨਾਲ ਮੈਚ ਹੋਈ ਜਾਂਦਾ ਹੁਣ ਆਹ ਚੀਜ਼ ਤੇ ਬਾਹਲੀ ਸੀ ਨਾ।
ਜਦੋਂ ਫਸਟ ਡੇ ਆਏ ਸੀ ਦੀਦੀ, ਉਦੋਂ ਬਹੁਤ ਜ਼ਿਆਦਾ ਸੀ
ਇਹਨਾਂ ਦੇ। ਇਹਨਾਂ ਨੇ ਪ੍ਰੋਡਕਟ ਵੀ ਯੂਜ਼ ਕੀਤੇ ਆਪਣੇ।
ਅੱਛਾ ਜੀ।
ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਜਿਸੇ, ਜਿਵੇਂ ਕਹਿ ਦਿੰਦੇ ਆ ਕਸਟਮਰ ਵੀ ਉਹ ਪ੍ਰੋਡਕਟ ਲਾ ਕੇ ਸਾਡੀ ਸਕਿਨ ਆ ਜਿਹੜੀ ਉਹ ਡਰਾਈ ਹੋ ਗਈ, ਤਾਂ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਲਗਾ ਸਕਦੇ ਹੋ, ਡਰਾਈ ਨਹੀਂ ਹੋਊਗਾ।
ਹਾਂਜੀ। ਡਰਾਈ ਨਹੀਂ ਹੋਊਗਾ, ਸਹੀ ਹੈ ਦੀ। ਬਟ ਦੀਦੀ, ਡਰਾਈ ਕੁਝ ਕੁ ਹੋਣਗੇ ਕਲਾਇੰਟ ਜਿਨ੍ਹਾਂ ਦੀ ਇਦਾਂ ਆਉਂਦੀ ਹੋਊਗੀ ਤੇ ਬਟ ਹਾਂ, ਅਦਰਵਾਈਜ਼ ਨਹੀਂ, ਕਿਉਂਕਿ ਮੇਰੀ ਜੋ ਉਧਰੋਂ ਉਹਨਾਂ ਨੇ ਯੂਜ਼ ਕੀਤੇ ਆ ਪ੍ਰੋਡਕਟ, ਉਹਨਾਂ ਦੀ ਡਰਾਈ ਸੀ ਸਕਿਨ।
ਮੋਗੇ ਵਾਲਿਆਂ ਨੇ?
ਹਾਂ, ਉਹਨਾਂ ਦੀ ਡਰਾਈ ਸੀਗੀ ਤੇ ਉਹਨਾਂ ਦੀ ਸਹੀ ਹੋ ਗਈ।
ਹਾਂ, ਉਹ ਨਾਰੀਅਲ ਦੇ ਤੇਲ 'ਚ ਕਰਦੇ ਹੋਣਗੇ।
ਨਹੀਂ ਦੀਦੀ, ਦੁੱਧ 'ਚ ਹੀ ਉਹਨਾਂ ਦੀ ਸਹੀ ਹੋ ਗਈ ਜਮਾ।
ਹਾਂ, ਦੁੱਧ 'ਚ ਹੀ? ਹਾਂ ਹਾਂ, ਆਪਾਂ ਭਾਬੀ ਨੂੰ ਦਿੱਤੇ ਸੀ ਨਾ ਝੱਲੇ ਵਾਲਿਆਂ ਨੂੰ, ਤੇ ਉਹ ਕਹਿੰਦੇ ਕਿਰਨ ਸਾਡੀ ਸਕਿਨ ਡਰਾਈ ਹੋ ਗਈ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਬੀ ਤੁਸੀਂ ਨਾ ਮਤਲਬ ਉਹਦੇ ਵਿੱਚ ਨਾਰੀਅਲ ਦੇ ਤੇਲ ਦੇ ਵਿੱਚ ਲਗਾ ਲਿਓ।
ਨਾਰੀਅਲ ਦੇ ਤੇਲ 'ਚ।
ਹਾਂ, ਇਹਨਾਂ ਦਾ ਰਿਜ਼ਲਟ ਤਾਂ ਦਿਖਾਵਾਂਗੇ ਆਪਾਂ, ਇੰਸਟਾ ਤੇ ਪਾਵਾਂਗੇ ਵੀਡੀਓ।
ਹਾਂਜੀ, ਨਹੀਂ ਵਧੀਆ।
ਇਹ ਭੈਣ ਵੀ ਕਹਿੰਦੇ ਹਾਂ ਹਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਪਾ ਦਿਓ।
ਹਾਂਜੀ ਹਾਂਜੀ। ਹੂੰ।
ਫਿਰ ਆਪਦੀ ਵੀ ਰੂਹ ਖੁਸ਼ ਹੋ ਜਾਂਦੀ ਆ।
ਖੁਸ਼ ਹੋ ਜਾਂਦੀ ਹੈ ਦੀਦੀ, ਕੰਮ ਕਰੇ ਦਾ ਮਜ਼ਾ ਹੀ ਆ ਜਾਂਦਾ।
ਹਾਂ, ਸਵਾਦ ਹੀ ਫੇਰ ਆਉਂਦਾ ਜੈਸੇ।
ਹਾਂ, ਫੇਰ ਹੀ ਆਉਂਦਾ, ਸਹੀ ਗੱਲ।
ਬਾਕੀ ਬਈ ਕਸਟਮਰ ਇੰਨੀ ਦੂਰੋਂ ਦੂਰੋਂ ਆਉਂਦੇ ਆ, ਆਸ ਲੈ ਕੇ ਆਉਂਦੇ ਆ ਹਨਾ, ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਮਤਲਬ ਪੂਰਾ ਵਧੀਆ ਆਪਦਾ ਜੀ ਜਾਨ ਲਾ ਕੇ ਕੰਮ ਕਰੀਏ ਹਨਾ।
ਬਲੀਵ ਕਰਕੇ ਆਉਂਦੇ ਆ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਦੀ ਸਹੀ ਗੱਲ ਆ।
ਇਹ ਚੀਜ਼ ਹੁੰਦੀ ਹੈ ਜੈਸੇ। ਹਾਂ, ਬਾਕੀ ਇੱਕ ਚੀਜ਼, ਸਾਰੇ ਜਾਣੇ ਆਪਣੇ ਬਲੌਗ ਨੂੰ ਪਿਆਰ ਵੀ ਦੇ ਰਹੇ ਆ,
ਹੂੰ। ਹਾਂ, ਸਬਸਕ੍ਰਾਈਬ ਵੀ ਕਰ ਰਹੇ ਆ, ਲਾਈਕ ਵੀ, ਕਮੈਂਟ ਵੀ, ਸਾਰਾ ਕੁਝ ਕਰ ਰਹੇ ਆ ਜੀ।
ਸਬਸਕ੍ਰਾਈਬ ਵੀ ਪਾ ਦੇ, ਹਾਂ, ਲਾਈਕ ਸ਼ੇਅਰ ਕਮੈਂਟ ਕਰ ਰਹੇ ਆ। ਹਾਂ, ਅੱਜ ਮੈਂ ਦੇਖਿਆ 6-7 ਜਣਿਆਂ ਨੇ ਆਪਣਾ ਮਤਲਬ WhatsApp ਤੇ ਆਪਣੀ ਸਟੋਰੀ ਲਾਈ ਹੋਈ ਸੀ, 6-7 ਜਣਿਆਂ ਨੇ।
ਹਾਂ। ਓਕੇ ਓਕੇ ਦੀ। ਅੱਛਾ ਅੱਛਾ ਜੀ।
ਹਾਂ,
ਪਤਾ ਕੀ ਹੈ ਦੀਦੀ, ਅਗਰ ਆਪਾਂ ਪਿਆਰ ਕਰਦੇ ਹਾਂ ਫੇਰ ਆਪਾਂ ਨੂੰ ਉਹਨੂੰ ਵਾਪਸ ਮਿਲਦਾ ਉਹ ਚੀਜ਼।
ਪਿਆਰ, ਹਾਂ, ਵਾਪਸ ਮਿਲਦਾ। ਬਾਕੀ ਆਪਾਂ ਨੂੰ ਕੋਈ ਕਸਟਮਰ ਐ ਸਮਝਦਾ ਹੀ ਨਹੀਂਗਾ ਵੀ ਸਲੂਨ ਵਾਲਿਆ, ਅਗਲਾ ਕਹਿੰਦਾ ਵੀ ਹਾਂ ਬਈ ਚੱਲ ਸਾਡੀ ਕੁੜੀ ਹੋਈ ਆ।
ਹਾਂਜੀ, ਫੈਮਿਲੀ ਦੀ ਤਰ੍ਹਾਂ ਹੀ ਹੈ ਜੀ। ਹੂੰ। ਕੁੜੀ ਹੋਈ ਆ, ਸਹੀ ਗੱਲ ਹੈ ਜੀ।
ਇਹ ਸਭ ਤੋਂ ਵੱਡੀ ਗੱਲ ਹੈ ਜੈਸੇ ਇਹ ਕਮਾਇਆ ਆਪਾਂ,
ਸਹੀ ਹੈ, ਇਹੀ ਕਮਾਉਣ ਜ਼ਰੂਰੀ ਵੀ ਇਹੀ ਹੈ ਦੀਦੀ।
ਇਹ ਕਮਾਇਆ ਆਪਾਂ, ਅਗਲਾ ਕਹਿੰਦਾ ਵੀ ਹਾਂ ਬਈ ਸਾਡੀ ਕੁੜੀ ਆ ਹਨਾ।
ਹੂੰ ਹੂੰ।
ਨਹੀਂ ਅਗਲਾ ਬਥੇਰੇ ਹੁੰਦੇ ਆ ਹੋਰ ਹੀ ਗੱਲਾਂ ਹੀ ਕਰ ਜਾਂਦੇ ਹੁੰਦੇ ਆ, ਉਹ ਆਪਾਂ ਪਾਇਆ ਹੋਇਆ ਬਲੌਗ ਬਣਾ ਕੇ ਪਾਵਾਂਗੇ ਵੀ ਕਦੇ ਵੀ ਕਿਸੇ ਨੂੰ ਨਾ, ਹਾਂ, ਇੱਕ ਚੀਜ਼ ਹੁੰਦੀ ਹੈ ਜਿਸੇ ਜੇ ਕੋਈ ਆਪਣੇ ਬਾਰੇ ਉਹ ਤਾਂ ਕੋਈ ਕੁਝ ਕਹਿੰਦਾ ਹੀ ਨਹੀਂ ਹਨਾ, ਪਰ ਸਲੂਨ ਵਾਲੇ ਕਹਿ ਦਿੰਦੇ ਆ ਕਈ ਵਾਰੀ ਤਪੇ ਦੇ ਹੀ, ਹੋਰ ਨਹੀਂ ਕਿਤੋਂ ਤਪੇ ਦੀ ਹੋਣਗੇ ਕਿਰਨਾਂ।
ਸਹੀ ਗੱਲ ਹੈ ਜੀ। ਹਾਂ ਹਾਂ ਹਾਂ, ਸਹੀ ਹੈ ਜੀ। ਕੋਈ ਸਮਝਦਾ ਹੀ ਨਹੀਂ ਦੀਦੀ। ਹੂੰ। ਤਪੇ ਦੀ ਮੋਸਟਲੀ ਇਹੀ ਹੈ।
ਜੇ ਜਿਹੜਾ ਮੇਰੇ ਨਾਲ ਬੈਠਾ ਨਹੀਂ, ਜਿਹਨੇ ਮੇਰੇ ਨਾਲ ਬਹਿ ਕੇ ਇੱਕ ਕੱਪ ਚਾਹ ਦਾ ਨਹੀਂ ਪੀਤਾ, ਉਹ ਮੈਨੂੰ ਕੀ ਜੱਜ ਕਰ ਲੂ? ਨਹੀਂ ਕਰ ਸਕਦਾ। ਤੁਸੀਂ ਬੈਠੋ, ਜੇ ਤੁਹਾਡਾ ਮਤਲਬ ਉੱਠ ਕੇ ਜਾਣ ਨੂੰ ਦਿਲ ਕਰ ਗਿਆ ਫੇਰ ਕਹੀਓ ਹਨਾ, ਐ ਨਹੀਂ ਇਹ ਚੀਜ਼ਾਂ ਬਣੀਆਂ।
ਸਹੀ ਗੱਲ ਹੈ। ਕਹੀਓ, ਸਹੀ ਗੱਲ ਹੈ ਜੀ। ਹਾਂ, ਹਾਂਜੀ ਹਾਂਜੀ ਦੀ।
ਨਾਲੇ ਕਸਟਮਰ ਆਪਣਾ ਇੰਨਾ ਪਿਆਰ ਕਰਦੇ ਆ। ਹੁਣ ਇਹ ਬਰਨਾਲੇ ਤੋਂ ਆਇਆ, ਬਰਨਾਲੇ ਕਿਹੜਾ ਸਲੂਨ ਨਹੀਂ ਸੀ, ਉੱਥੇ ਵੀ ਤਾਂ ਹੈਗੇ, ਸਿਰਫ ਇੱਕ ਪਿਆਰ ਦੀ ਗੱਲ ਹੁੰਦੀ ਆ।
ਹੂੰ। ਸਲੂਨ ਨਹੀਂ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਦੀ।
ਇਹ ਤੁਹਾਡੇ ਹੱਥ 'ਚ ਹੁੰਦਾ ਤੁਸੀਂ ਕਸਟਮਰ ਨਾਲ ਕਿੱਦਾਂ ਡੀਲ ਕਰਨਾ।
ਹੂੰ। ਸਹੀ ਗੱਲ ਹੈ ਜੀ। ਹਾਂਜੀ ਬਈ, ਆ ਆਪਣੇ ਹੈਗੇ ਅੱਜ ਫਸਟ ਡੇ ਆ ਇਹਨਾਂ ਦਾ।
ਹਾਂ, ਦੱਸ ਤਾਂ ਮੈਂ ਕਿਹਾ ਇਹਨਾਂ ਦਾ ਫਸਟ ਡੇ ਆ, ਮੈਂ ਕਿਵੇਂ ਲੱਗਿਆ?
ਕੀ ਨਾਮ ਤੁਹਾਡਾ?
ਕਹਿੰਦੇ ਬਹੁਤ ਵਧੀਆ।
ਹਾਂ।
ਮੈਂ ਕਿਹਾ ਤੁਹਾਨੂੰ 2 ਘੰਟੇ ਹੋਏ ਆ। ਕਹਿੰਦੇ ਨਾ ਮੈਨੂੰ ਵਧੀਆ ਲੱਗਿਆ।
ਹਾਂ, ਨਹੀਂ ਵਧੀਆ, ਆਪਦਾ ਜੀ ਲਾ ਕੇ ਕੰਮ ਸਿੱਖਿਓ ਹਨਾ। ਹੂੰ
ਕਈ ਵਾਰ ਜਿਸ ਤਰ੍ਹਾਂ ਹੁੰਦਾ ਆਪਾਂ ਬਿਨਾਂ ਸੋਚੇ ਸਮਝੇ, ਬਿਨਾਂ ਕੋਈ ਗੱਲ ਪੁੱਛੇ, ਕੋਈ ਕਰੇ ਹਨਾ, ਪਾ ਕਈ ਵਾਰੀ ਆਪਦੇ ਰਿਲੇਸ਼ਨ ਖਰਾਬ ਕਰ ਲੈਂਦੇ ਹੁੰਦੇ ਆ।
ਹੂੰ।
ਕਈ ਵਾਰੀ ਉਹ ਚੀਜ਼ਾਂ ਨਹੀਂ ਹੁੰਦੀਆਂ, ਹੋਈਆਂ ਨਾ ਉਹ ਚੀਜ਼ਾਂ।
ਇਹ ਤਾਂ ਹੈ, ਨਹੀਂ ਹੁੰਦੀਆਂ, ਸਹੀ ਗੱਲ ਹੈ ਜੀ। ਇਹ ਤਾਂ ਹੈ ਦੀ।
ਬਹੁਤ ਰਿਸ਼ਤੇ ਆਪਣੇ ਤੋਂ ਦੂਰ ਚਲੇ ਗਏ ਮੈਥੋਂ ਹਨਾ, ਪਰ ਕਦੇ ਆਪਾਂ ਹੀ ਆਪਾਂ ਸਮਝਿਆ, ਅਗਲੇ ਨੇ ਨੀ ਨਾ ਆਪਾਂ ਨੂੰ ਸਮਝਿਆ।
ਹੂੰ ਹੂੰ।
ਇਹ ਚੀਜ਼ ਹੁੰਦੀ ਆ।
ਇਹ ਤਾਂ ਹੈ ਜੀ। ਸਹੀ ਗੱਲ ਹੈ ਜੀ। ਚਲੋ ਆਪਣੇ ਉੱਧਰ ਵੀ ਦਿਖਾਓ। ਕਿਵੇਂ ਆ ਖੁਸ਼ੀ?
ਜੈਸੇ ਖੁਸ਼ੀ ਦੀ ਨਾ ਥ੍ਰੈਡਿੰਗ ਤੇ ਪ੍ਰੈਕਟਿਸ ਕਰਾ ਦਿਆ ਕਰੋ।
ਓਕੇ ਓਕੇ ਦੀ।
ਬਾਕੀ ਕੰਮ ਤਾਂ ਖੁਸ਼ੀ ਦਾ ਡਾਣਾ। ਪਤਾ ਕੀ ਹੈ, ਥ੍ਰੈਡਿੰਗ ਫਿਰ ਜਿਵੇਂ ਹੁਣ ਮੂਹਰੇ ਆਪਣਾ ਸੀਜ਼ਨ ਹੁੰਦਾਗਾ, ਫਿਰ ਆਪਾਂ ਨੂੰ ਔਖਾ ਹੋ ਜਾਂਦਾ।
ਠੀਕ ਹੈ। ਹਾਂਜੀ ਹਾਂਜੀ।
ਇੱਕ ਇਹਨੂੰ ਬੇਸ ਬਣਾਉਣਾ ਦੱਸ ਦੋ, ਹੁਣ ਤਾਂ ਬਣਾ ਲੈਂਦੀ ਆ, ਪਰ ਹੁਣ ਬ੍ਰਾਈਡਲ, ਜਿਵੇਂ ਆਪਾਂ ਬ੍ਰਾਈਡਲ ਦੇ ਬੇਸ ਬਣਾਉਣੇ ਆ, ਉਵੇਂ ਦੱਸ ਦੋ।
ਹਾਂਜੀ। ਓਕੇ ਓਕੇ। ਹੂੰ। ਹਾਂਜੀ।
ਨੌਨ ਬ੍ਰਾਈਡਲ ਦਾ ਖੁਸ਼ੀ ਕਰ ਹੀ ਲੈਂਦੇ ਆ।
ਹਾਂਜੀ। ਹਾਂਜੀ ਦੀ, ਸਹੀ।
ਕਾਲੇ ਕੇ ਜਾਣਾ ਸ਼ਾਇਦ ਕਹਿੰਦੇ ਆ ਉਹ ਵੀ ਤੁਹਾਨੂੰ ਲੈ ਕੇ ਜਾਵਾਂਗੇ ਜੱਸੇ।
ਕਿੱਥੇ ਦੀਦੀ?
ਪ੍ਰੀ ਵੈਡਿੰਗ ਉਹਨਾਂ ਦੀ ਕਾਲੇ ਕੇ।
ਕਾਲੇ ਕੇ, ਅੱਛਾ ਅੱਛਾ, ਠੀਕ ਹੈ।
ਉਹ ਨਹੀਂ ਹੈਗੇ ਭਾਬੀ ਪੱਖੋ ਵਾਲੇ, ਸਾਰੀਆਂ ਭਾਬੀਆਂ ਹੀ ਆਪਣੀਆਂ, ਕਿਉਂਕਿ ਮੈਂ ਇੱਥੋਂ ਦੀ ਕੁੜੀ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਕੁੜੀ ਆ, ਹਾਂਜੀ।
ਸਾਰੀਆਂ ਭਾਬੀਆਂ ਹੀ ਆ। ਆਪਾਂ ਨੂੰ ਕਦੇ ਫੀਲ ਹੀ ਨਹੀਂ ਹੋਇਆ ਵੀ ਆਪਣੇ ਭਰਾ ਹੈ ਨਹੀਂ।
ਸਹੀ ਗੱਲ ਹੈ ਦੀ।
ਮੈਂ ਕਹਿੰਦੀ ਹਾਂ ਜਿੰਨੇ ਮੇਰੇ ਓਨੇ ਕਿਸੇ ਦੇ ਹੈ ਹੀ ਨਹੀਂ ਜੱਸੇ।
ਹੈ ਹੀ ਨਹੀਂ, ਸਹੀ ਗੱਲ ਹੈ ਜੀ।
ਸਾਰੇ ਇੰਨਾ ਇੰਨਾ ਇੱਜ਼ਤ ਮਾਣ ਕਰਦੇ ਆ ਕਿ ਨਹੀਂ।
ਹਾਂ।
ਕਹਿੰਦੇ ਸੀ ਕੱਲ ਉਹ, ਕਹਿੰਦੇ ਹੋ ਸਕਦਾ ਕਿਰਨ ਤੁਹਾਨੂੰ ਲੈ ਜਾਈਏ।
ਹਾਂਜੀ।
ਨਾ ਕੋਈ ਨਾ, ਅਸੀਂ ਦੱਸ ਦਿਓ।
ਠੀਕ ਹੈ, ਠੀਕ ਹੈ, ਕੋਈ ਨਹੀਂ। ਹੂੰ।
ਲੈ ਬਾਪਾ, ਇੱਕ ਖੁਸ਼ਖਬਰੀ ਦੱਸਾਂ।
ਹਾਂਜੀ।
ਆਹ ਬੰਦ ਕਰੋ ਪਹਿਲਾਂ। ਇਹ ਤਾਂ ਢਿੱਲ ਵਾਲਿਆਂ ਨੇ ਦਿੱਤਾ ਸੀਗਾ ਆਹ ਕੰਮ ਕਰਾ ਕੇ।
ਕਿਹੜਾ?
ਦੇਖੋ ਬਈ, ਆਪਾਂ ਇੰਡੀਆ ਦੇ ਵਿੱਚ ਭਾਬੀ ਕੇ ਢਿੱਲ ਵਾਲੇ ਮਿੱਠੂ ਸਰਪੰਚ ਕੇ।
ਅੱਛਾ, ਢਿੱਲ ਵਾਲੇ ਤਾਂ, ਢਿੱਲ ਵਾਲੇ ਤਾਂ ਭਾਈ ਬਾਹਲੇ ਉਹ ਨੇ ਸੱਚੀ ਹੈ।
ਹਾਂ, ਆ ਵੀ ਮਿਹਨਤ ਆ ਨਾ ਵੀ। ਦੇਖੋ, ਅਮਰੀਕਾ ਦਾ ਡਾਲਰ ਆ। ਕਿਆ ਪਾਪਾ, ਤੇਰੇ ਧੀ ਨੇ ਇੱਥੇ ਬੈਠੇ ਨੇ, ਤੈਨੂੰ ਡਾਲਰਾਂ 'ਚ ਖੜਾਤਾ ਨਾ।
ਹਾਂ ਹਾਂ, ਇਹ ਉਹਨੇ ਖਿਲਾਇਆ ਪੁੱਤ, ਮੈਂ ਨਹੀਂ ਖਿਲਾਇਆ, ਉਹਨੇ ਖਿਲਾਇਆ ਵਾਹਿਗੁਰੂ ਨੇ।
ਦੇਖ ਚੱਕ,
ਮਿਹਨਤ ਹੈ ਜੀ।
ਇਹ ਕੈਨੇਡਾ ਦਾ, ਉਹਨਾਂ ਨੂੰ ਕੰਮ ਹੀ ਆਪਣਾ ਇੰਨਾ ਵਧੀਆ ਲੱਗਿਆ ਸੀ।
ਫਿਰ
ਇਹ ਕੈਨੇਡਾ ਦਾ ਗਾ, ਇਹ ਅਮਰੀਕਾ ਦਾ ਗਾ।
ਹੂੰ।
ਦੇਖੋ, ਮਿਹਨਤ ਨਾਲ ਆਪਾਂ ਇੱਥੇ ਵੀ ਡਾਲਰ ਛਾਪ ਸਕਦੇ ਹਾਂ ਜੱਸੇ।
ਫਿਰ ਇੱਕ ਤੂੰ ਰੱਖ ਲੈ ਕਿ ਮੈਨੂੰ ਦੇ ਦੇ।
ਸਹੀ ਗੱਲ ਹੈ ਦੀ।
ਦੋਨੇ ਰੱਖ ਲਓ ਤੁਸੀਂ ਪਾਪਾ।
ਨਾ, ਇਕੱਲਾ ਰੱਖੂੰਗਾ ਨਾ ਪੁੱਤ, ਤੁਸੀਂ, ਹਾਂ, ਤੁਸੀਂ ਰੱਖੋ ਪੁੱਤ, ਮੈਂ, ਮੇਰੇ ਕੋਲ ਸਭ ਕੁਛ ਹੈ ਤੁਹਾਡੇ ਨਾ ਪੁੱਤ।
ਨਾ, ਦੋਨੇ ਰੱਖ ਲਓ। ਮੰਨਦੇ ਆ ਪਾਪਾ? ਨਾ ਨਾ, ਰੱਖ ਲਓ, ਰੱਖ ਲਓ, ਕੋਈ ਨਾ। ਸਹੀ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਦੇਖ, ਮਿਹਨਤ ਨੂੰ ਹੁੰਦੀ ਹੈ ਨਾ ਪਾਪਾ ਉਹ ਚੀਜ਼। ਦੇਖੋ, ਜੇ ਆਪਾਂ ਮਿਹਨਤ ਕਰਦੇ ਆ।
ਹੁਣ ਜਿਹੜੇ ਜਿਹੜੇ ਤੇਰੇ ਸ਼ਿਸ਼ ਹੈ ਲੜਕੀਆਂ, ਉਹਨਾਂ ਨੂੰ ਵੀ ਆਪਦਾ ਬਰਾਬਰ ਦਾ ਕਰ, ਫਿਰ ਮੈਂ ਇਸ ਗੱਲ ਨੂੰ ਉਹ ਕਰੂੰ।
ਹਾਂ ਹਾਂ, ਨਾ ਆਪਣੇ ਸਾਰੇ ਜੱਸੇ ਹੋਣੀ ਸਾਰਾ
ਹੂੰ।
ਹਾਂ, ਠੀਕ ਹੈ ਨਾ?
ਕਰਦੇ ਆ। ਇਹ ਐ ਮੰਨੋ ਵੀ ਐਕਸਟਰਾ, ਮਤਲਬ ਟਿੱਪ ਹੀ ਮੰਨ ਲਓ ਬਈ ਹਨਾ।
ਹੂੰ।
ਮਤਲਬ ਟਿੱਪ ਦੇ ਕੇ ਗਏ ਸੀ ਇਹ, ਕਹਿੰਦੇ ਤੁਹਾਡਾ ਇੰਨਾ ਵਧੀਆ ਕੰਮ ਲੱਗਿਆ ਸਾਨੂੰ, ਇੰਨਾ ਜ਼ਿਆਦਾ ਵਧੀਆ ਕੰਮ ਲੱਗਿਆ। ਕਿਆ ਪਾਪਾ, ਹੁੰਦਾ ਮਾਣ?
ਬਿਲਕੁਲ
ਸੱਚ ਦੱਸ ਧੀ ਤੇਰੀ ਤੇ ਹੁੰਦਾ ਕਿ ਨਹੀਂ ਬਾਪੂ ਮਾਣ? ਕਿਵੇਂ ਜੱਸੇ ਹੋ ਗਾਣਾ,
ਬਿਲਕੁਲ।
ਹਾਂ।
ਸੱਚ ਦਸੀ ਕੇ ਧੀ ਤੇਰੀ ਤੇ ਹੁੰਦਾ ਤਾਂ ਹੋਣਾ ਮਾਣ ਬਾਪੂ। ਇੰਡੀਆ 'ਚ ਬਹਿ ਕੇ ਪਾਪਾ ਆਪਾਂ ਡਾਲਰ ਕਮਾਉਣ ਲੱਗ ਗਏ।
ਹਾਂ,
ਠੀਕ ਹੈ ਪੁੱਤ, ਇਹ ਉਹਦੀ ਮਿਹਰਬਾਨੀ ਹੈ ਵਾਹਿਗੁਰੂ ਦੀ।
ਹਾਂ, ਪਰਮਾਤਮਾ ਦੀ।
ਬਿਲਕੁਲ
ਹਾਂ,
ਇਹ ਤਾਂ ਹੈ ਦੀਦੀ, ਧੀਆਂ ਹੁਣ ਤੁਹਾਡੇ ਵਰਗੀਆਂ।
ਠੀਕ ਹੈ ਪੁੱਤ,
ਨਹੀਂ ਨਹੀਂ, thank you. ਪਰ ਮੇਰੇ ਮੰਮੀ ਪਾਪਾ ਨੇ ਵੀ ਬਹੁਤ ਸਾਥ ਦਿੱਤਾ।
ਹੂੰ। ਜੇ ਦੀਦੀ ਤੁਸੀਂ ਇਹਨਾਂ ਨੂੰ ਉਹ ਕੀਤਾ, ਫਿਰ ਮਾਂ ਬਾਪ ਵੀ ਕਰਦਾ।
ਬਿਲਕੁਲ।
ਹਾਂ।
ਉਹਦੇ ਦਾ ਪਾਪਾ ਰੋਣ ਲੱਗ ਗਿਆ ਸੀ।
ਉਹ ਪੁੱਤ ਕੀ ਗੱਲ ਸੀ ਕਿ ਮੈਂ ਇੱਕ ਧੀ ਦਾ ਖਾ ਕੇ।
ਲੈ, ਐ ਨਹੀਂ ਹੁੰਦਾ।
ਨਹੀਂ, ਨਹੀਂ।
ਮੈਂ ਮੇਰੀ ਧੀ ਦਾ ਖਾ ਕੇ ਉਹ ਨਹੀਂ ਕਰ ਸਕਦਾ।
ਤੁਸੀਂ ਧੀ ਸਮਝਦੇ ਹੋਗੇ, ਪੁੱਤ ਹੈ ਤੁਹਾਡਾ।
ਮੇਰਾ ਹੈ ਤਾਂ ਪੁੱਤ, ਪੁੱਤ ਤੋਂ ਵੱਧ ਹੈ। ਉਹ ਮੇਰਾ ਜਮਾਈ ਹੈ, ਕਦੇ ਮੱਥੇ ਤੇ ਉਹ ਮੈਂ ਨਹੀਂ ਲਿਆਂਦੀ।
ਫੇਰ ਦੇਖੋ।
ਬਲਜੀਤ ਮੈਨੂੰ ਦਿੱਤੇ ਸੀ ਹਨਾ, ਮੈਂ ਬਲਜੀਤ ਨੂੰ ਦੇਤੇ, ਬਲਜੀਤ ਕਹਿੰਦੇ ਹੱਸਣ ਲੱਗ ਗਏ, ਕਹਿੰਦੇ ਹੁਣ ਨਹੀਂ ਮਿਲਦੇ।
ਮੈਂ ਕਿਵੇਂ ਕਹਾਂ?
ਮੈਂ ਕਿਹਾ ਨਾ, ਇੱਕ ਵਾਰ ਤਾਂ ਮੈਂ ਪਾਪੇ ਨੂੰ ਦਿਖਾਊਂ ਵੀ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਵੀ ਡਾਲਰ ਕਮਾ ਸਕਦੇ ਹਾਂ।
ਹੂੰ, ਸਭ ਕੁਝ ਕਰ ਸਕਦੇ।
ਇੱਕ ਅਮਰੀਕਾ ਦਾ, ਇੱਕ ਕੈਨੇਡਾ ਦਾ। ਬਹੁਤ ਖੁਸ਼ੀ ਹੋਈ ਜੱਸੇ ਮੈਨੂੰ, ਬਹੁਤ ਜ਼ਿਆਦਾ ਸੱਚੀ ਬਈ। ਵਾਹਿਗੁਰੂ ਮੇਰੀ ਮਿਹਨਤ ਨੂੰ ਰੰਗ ਲਾ ਰਿਹਾ।
ਧੀਆਂ ਨੂੰ ਤਾਂ ਜਿੰਨਾ ਦੇ ਦਈਏ ਓਨਾ ਕਮੀ ਕੰਮ ਕੰਨਿਆਂ ਨੂੰ ਇਹ ਹੁੰਦਾ।
ਨਹੀਂ, ਇੱਥੋਂ ਪਤਾ ਲੱਗਦਾ ਨਾ ਵੀ ਜੇ ਆਪਣੇ ਮਾਂ ਪਿਓ ਨੇ ਮਿਹਨਤ ਕੀਤੀ ਆ ਤਾਂ ਧੀ ਪੁੱਤ ਵੀ ਓਨੀ ਮਿਹਨਤ ਕਰਕੇ ਦਿਖਾਉਣ ਜੱਸੇ।
ਸਹੀ ਗੱਲ, ਉਹੀ ਤਾਂ ਹੈ ਦੀਦੀ, ਮਾਂ ਬਾਪ ਨੇ ਜਿੰਨਾ ਉਹਨਾਂ ਦਾ ਹੁੰਦਾ ਉਹਨਾਂ ਤੋਂ ਦੁੱਗਣਾ ਹੀ ਕਰਦੇ ਆ।
ਪਾਪਾ ਉਹਦੇ ਮੈਨੂੰ ਕਹਿੰਦੇ ਜੇ ਤੇਰੇ ਨਾਲ ਦਾ ਭੈਣ ਭਰਾ ਹੁੰਦਾ ਜੇ। ਮੈਂ ਕਿਹਾ ਹੋ ਸਕਦਾ ਵੀ ਜਿਹੜੇ ਅੱਜ ਕੱਲ ਦਾ ਜ਼ਮਾਨਾ ਜੱਸੇ ਮੁੰਡੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਹਨਾ, ਬਹੁਤ ਨਸ਼ੇ ਦੀ ਦਲਦਲ ਦੇ ਵਿੱਚ ਮਾਂ ਪਿਓ ਦਾ ਬਹੁਤ ਕੁਝ ਖਰਾਬ ਕਰ ਰਹੇ ਆ।
ਨਹੀਂ
ਧੀਆਂ ਫਿਰ ਵੀ ਗਲ ਲਾ ਲੈਂਦੀਆਂ ਨੇ, ਜਿਵੇਂ ਮਰਜ਼ੀ ਹੋਣ ਧੀਆਂ ਫਿਰ ਵੀ ਗਲ ਲਾ ਲੈਂਦੀਆਂ ਨੇ ਨਾ। ਪਰ ਪਰ ਸਾਰੇ ਨਹੀਂ ਹੁੰਦੇ ਜੱਸੇ, ਬਹੁਤ ਇਹੋ ਜਿਹੇ ਵੀ ਆ ਜਿਨ੍ਹਾਂ ਨੇ ਐ ਬੁਲੰਦੀਆਂ ਛੂਈਆਂ ਪਈਆਂ ਨੇ ਮੁੰਡਿਆਂ ਨੇ।
ਮੁੰਡੇ ਨਹੀਂ ਸੋਚਦੇ ਦੀਦੀ, ਹੁਣ ਨਹੀਂ
ਜੇ ਮੈਂ ਕਹਾਂ ਵੀ ਮੈਨੂੰ ਕਿਸੇ ਗੱਲ ਦੀ ਘਾਟ ਆ, ਘਾਟ ਤਾਂ ਹੈ ਨਹੀਂ ਕਿਸੇ ਗੱਲ ਦੀ। ਮੇਰੇ ਦੋਹਤਾ, ਮੇਰਾ ਜਮਾਈ,
ਸਭ ਕੁਝ ਰੱਬ ਨੇ ਦਿੱਤਾ ਹੈ ਸੁੱਖ ਨਾਲ, ਹਾਂਜੀ।
ਪਰ ਅੱਜ ਮੈਨੂੰ ਜੱਸੇ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਪਾਪਾ ਨੂੰ ਵੀ ਮੈਂ ਦੱਸਿਆ ਨਾ ਵੀ ਆਪਾਂ ਡਾਲਰ ਕਮਾ ਸਕਦੇ ਹਾਂ ਇੰਡੀਆ ਦੇ ਵਿੱਚ ਰਹਿ ਕੇ।
ਕਿਸੇ ਗੱਲ ਦੀ ਘਾਟ ਨਹੀਂ, ਬਸ ਜਿਹੜੀ ਘਾਟ
ਸਹੀ ਗੱਲ ਹੈ ਜੀ।
ਇੱਦਾਂ ਹੀ ਕਮਾਈ ਚੱਲੂਗੇ।
Thank you, thank
ਸਾਡਾ ਆਸ਼ੀਰਵਾਦ ਹੈ।
ਹਾਂਜੀ, ਸਹੀ ਗੱਲ ਹੈ।
ਭਗਵਾਨ ਸਭ ਨੂੰ ਖੁਸ਼ੀ ਦੇਵੇ।
ਰੱਖ ਲਓ ਪਾਪਾ, ਰੱਖਣੇ ਆ। ਰੱਖ ਲਓ।
ਇੱਕ ਇੱਕ ਦੇ ਦੀ, ਇੱਕ ਕਿਹੜਾ ਦਿੰਦਾ ਹੈ?
ਦੋਨੇ ਰੱਖ ਲਓ।
ਨਹੀਂ, ਇੱਕ।
ਦੋਨੇ ਰੱਖ ਲਓ।
ਠੀਕ।
ਹੋਰ ਹੀ ਲੱਗਦੀ ਆ।
ਨਹੀਂ ਨਹੀਂ, ਫਿਲਟਰ ਲਾ ਦਾਂਗੇ। ਹਾਂਜੀ, ਬਰਨਾਲੇ ਵਾਲਿਓ, ਕਿਵੇਂ ਲੱਗਿਆ?
ਬਹੁਤ ਵਧੀਆ, ਸਿਰਾ।
ਸਿਰਾ ਕੋਕਾ ਕੋਕੇ ਜੜ ਤੇ, ਕੋਕੇ ਜੜ ਤੇ।
ਕੋਕਾ। ਜਮਾ ਕੋਕਾ।
ਬਈ ਇਹਨਾਂ ਨੇ ਪਹਿਲਾਂ ਵੀ ਕਸਟਮਰ ਲੈ ਕੇ ਆਏ ਸੀ ਇਹ, ਹੁਣ ਵੀ ਲੈ ਕੇ ਆਏ ਨਵੇਂ ਕਸਟਮਰ। ਹਾਂ, ਕਿੱਥੋਂ ਆਏ ਹੋ ਭੈਣੇ ਤੁਸੀਂ?
ਮੰਡੀ ਕਲਾਂ ਤੋਂ।
ਮੰਡੀ ਕਲਾਂ ਤੋਂ। ਕਿਵੇਂ ਲੱਗਿਆ ਭੈਣੇ ਕੰਮ ਆਪਣਾ?
ਬਹੁਤ ਵਧੀਆ ਜੀ।
ਪਹਿਲਾਂ ਤੁਸੀਂ ਘਬਰਾ ਗਏ ਸੀ, ਸਾਡਾ ਬਈ ਇਹ ਕਸਟਮਰ ਥੋੜਾ ਜਿਹਾ ਘਬਰਾ ਗਏ ਸੀਗੇ ਹਨਾ, ਕਿਉਂਕਿ ਜਿਹੜੀ ਬਲੀਚ ਆ, ਆਪਾਂ ਸਿੰਪਲ ਬਲੀਚਾਂ ਨਹੀਂ ਕਰਦੇ ਹੁੰਦੇ, ਮਤਲਬ ਵਧੀਆ ਮਸਾਜ ਵਗੈਰਾ ਕਰਕੇ ਫੇਰ ਕਰਦੇ ਹੁੰਦੇ ਆ ਬਲੀਚ ਆ। ਇਹ ਭੈਣ ਕਹਿੰਦੇ ਲਾ ਸਾਡੇ ਤਾਂ ਕਹਿੰਦੇ ਉੱਥੇ 15 ਮਿੰਟ ਹੀ ਰੱਖਦੇ ਆ, ਸਾਡੇ ਤਾਂ ਹੈਗਾ। ਮੈਂ ਕਿਹਾ ਕੋਈ ਨਾ ਭੈਣੇ, ਤੁਸੀਂ ਠੰਡੇ ਰਹੋ, ਸ਼ਾਂਤ ਰਹੋ, ਆਪਾਂ ਥੋੜਾ ਕੰਮ ਤੁਹਾਨੂੰ ਫੇਸ਼ੀਅਲ ਕਰਕੇ ਉਦੋਂ ਬਾਅਦ ਰਿਜ਼ਲਟ ਦਿਖਾਵਾਂਗੇ। ਹੁਣ ਦੱਸੋ ਭੈਣੇ।
ਹਾਂਜੀ, ਬਹੁਤ ਵਧੀਆ ਰਿਜ਼ਲਟ ਆਇਆ ਜੀ।
ਖੁਸ਼ ਹੋ? ਉਹੀ ਨਾ ਕਹਿ ਦਿਓ ਜਾਣ ਕੇ।
ਨਹੀਂ ਨਹੀਂ, ਖੁਸ਼ ਹਾਂ ਜੀ।
ਰੂਹ ਖੁਸ਼ ਆ?
ਹਾਂਜੀ।
ਮੰਡੀ ਕਲਾਂ ਤੋਂ ਐਦਾਂ ਪਿਉਣ ਦਾ ਮੁੱਲ ਪੈ ਗਿਆ ਭੈਣੇ?
ਹਾਂਜੀ, ਬਹੁਤ।
ਉਹ ਬਠਿੰਡੇ ਤੋਂ ਆਏ, ਉਹਨਾਂ ਦੀ ਬਣਾ ਦਿਓ।
ਉਹ ਬਠਿੰਡੇ ਵਾਲਿਆਂ ਦੀ? ਉਹਨਾਂ ਦਾ ਬੇਟਾ ਭੁੱਖਾ ਵਿਚਾਰਾ, ਮੈਂ ਕਿਹਾ ਕੁਝ ਮੰਗਾ ਦਿੰਦੇ ਆ ਖਾਣ ਨੂੰ, ਕੀ ਖਾਣਾ?
ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ
ਤੇ ਕੋਈ ਦਿੱਕਤ ਨਹੀਂ ਭੈਣੇ, ਬਠਿੰਡੇ ਵਾਲਿਆਂ ਦੀ ਵੀ ਆਪਾਂ ਗੱਲਬਾਤ ਬਣਾ ਕੇ ਤੋਰਾਂਗੇ।
ਯੈਸ।
Thank you. ਤੇ ਕੋਈ ਨਾ ਭੈਣੇ, ਤੁਹਾਡਾ ਵੀ ਬਹੁਤ thank you ਹਨਾ, ਤੁਸੀਂ ਆਪ ਵੀ ਬਰਨਾਲੇ ਤੋਂ ਆਉਣੇ ਹੋ ਤੇ ਕਸਟਮਰ ਵੀ ਪੂਰੇ ਦੂਰੋਂ ਦੂਰੋਂ ਲੈ ਕੇ ਆਉਣੇ ਹੁੰਦੇ ਹੋ।
Thank you so much ਭੈਣੇ, thank you. Waheguru ਤੁਹਾਨੂੰ ਸਦਾ ਖੁਸ਼ ਰੱਖਣ, ਜਿਹੜਾ ਤੁਸੀਂ ਇੰਨਾ ਸੋਚਦੇ ਹੋ, ਇੰਨੀ ਸਪੋਰਟ ਕਰਦੇ ਹੋ।
ਹਾਂਜੀ ਹਾਂਜੀ
ਹਾਂਜੀ, thank you so much. Thank you ਭੈਣੇ ਤੁਹਾਡਾ ਹੀ ਮੰਡੀ ਕਲਾਂ ਤੋਂ ਤਪੇ ਆਉਣ ਲਈ। Thank you so much. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਲਓ ਜੀ, ਤੁਹਾਨੂੰ ਜਾਣ ਕੇ ਬਹੁਤ ਹੀ ਖੁਸ਼ੀ ਮਿਲੂਗੀ, ਆਪਣੇ ਤਪਾ ਮੰਡੀ ਸ਼ਹਿਰ ਦੇ ਵਿੱਚ ਬਰਮਾ ਸ਼ੂਟਿੰਗ ਅਕੈਡਮੀ ਖੁੱਲ ਚੁੱਕੀ ਆ। ਆਜੋ ਮਿਲਾਉਣੇ ਆ ਫਿਰ ਤੁਹਾਨੂੰ ਸਰ ਨਾਲ। ਆਜੋ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਤਪੇ ਦੇ ਵਿੱਚ ਤੁਸੀਂ ਇੰਨਾ ਵਧੀਆ ਬੱਚਿਆਂ ਲਈ ਹਨਾ ਕਿ ਚੀਜ਼ਾਂ ਲੈ ਕੇ ਆਏ ਹੋ। ਜਿਹੜੇ ਬੱਚੇ ਹੁੰਦੇ ਨੇ ਸ਼ੁਰੂ ਤੋਂ ਹੀ ਇਹ ਚੀਜ਼ਾਂ ਦੇ ਵਿੱਚ ਇੰਟਰਸਟ ਰੱਖਣਗੇ। ਬਾਕੀ ਤੁਹਾਨੂੰ ਆਪਣੇ ਪੰਜਾਬ ਦਾ ਸਾਰੇ ਕਿਤੇ ਪਤਾ ਹੀ ਆ ਹਨਾ ਕਿੱਦਾਂ ਦੇ ਹਾਲ ਹੁੰਦੇ ਆ, ਤੇ ਪਰ ਆਹ ਚੀਜ਼ਾਂ ਜੇ ਆਪਾਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਆਹ ਚੀਜ਼ਾਂ ਦੇ ਵਿੱਚ ਪਾ ਦਿੰਦੇ ਹਾਂ ਤੇ ਬੱਚੇ ਨਸ਼ਿਆਂ ਤੋਂ ਵੀ ਮੁਕਤ ਰਹਿੰਦੇ ਆ, ਕਿਉਂਕਿ ਜਿਹੜਾ ਇੰਟਰਸਟ ਆ ਉਹ ਗੇਮਾਂ ਵੱਲ ਹੋ ਜਾਂਦਾ। ਤੇ ਸਾਡਾ ਬਿੱਟੂ ਵੀਰਾ ਤਾਂ ਬਈ ਇਹ ਮੇਰਾ ਆਪ ਦਾ ਹੀ ਭਰਾ ਹੈਗਾ। ਜਦੋਂ ਮੈਂ ਛੋਟੀ ਹੁੰਦੀ ਸੀ ਹਨਾ, ਉਦੋਂ ਹੀ ਵੀਰੇ ਹੋਣੀ ਮੇਰੀ ਬਹੁਤ ਹੈਲਪ ਕਰਦੇ ਹੁੰਦੇ ਸੀ, ਬਹੁਤ ਜ਼ਿਆਦੇ। ਤੇ ਵੀਰੇ ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਹਨਾ। ਹਾਂਜੀ, ਹੁਣ ਤੁਹਾਨੂੰ ਕੋਚ ਸਾਹਿਬ ਦੱਸਣਗੇ। ਹਾਂਜੀ।
ਸਤਿ ਸ਼੍ਰੀ ਅਕਾਲ। ਇਹ ਆਪਣੇ ਐਜ਼ ਪਰ ISSF standard ਦੇ ਅਨੁਸਾਰ ਬਣੀ ਹੋਈ ਰੇਂਜ ਹੈ ਜੀ।
ਹਾਂਜੀ।
ਆਪਣੇ ਡਿਸਟ੍ਰਿਕਟ ਤੋਂ ਲੈ ਕੇ ਓਲੰਪਿਕ ਲੈਵਲ ਤੱਕ ਦੀ ਤਿਆਰੀ ਬੱਚਾ ਇੱਧਰ ਕਰ ਸਕਦਾ, ਉਹਦੀ ਕਿਤੇ ਸੈਪਰੇਟ ਜਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਵੈਪਨ ਆਪਣੇ ਕੋਲੇ ਸਾਰੇ ਇੰਪੋਰਟਡ ਹੁੰਦੇ ਆ, made in Germany, made in Austria, made in Germany.
ਠੀਕ ਹੈ। ਆਪਾਂ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ, ਉਹ ਦਿਖਾ ਦੇਂਗੇ।
ਹਾਂਜੀ, ਤੁਸੀਂ ਸਰ ਦਿਖਾਓ ਕਿਹੜੇ ਕਿਹੜੇ ਹੁੰਦੇ ਆ।
ਹਾਂਜੀ ਹਾਂਜੀ, ਮੈਂ ਦਿਖਾ ਦਿੰਦਾ।
ਹਾਂਜੀ।
ਜਿਵੇਂ ਇਹ ਵਾਲਾ ਵੈਪਨ ਹੈ ਜੀ, ਇਹ ਮੋਰੀਨੀ ਬ੍ਰਾਂਡ ਦਾ ਹੁੰਦਾ ਹੈ, ਮੇਡ ਇਨ ਸਵਿਟਜ਼ਰਲੈਂਡ।
ਹਾਂਜੀ। ਠੀਕ ਹੈ ਸਰ।
ਸੋ ਇਸੇ ਤਰੀਕੇ ਨਾਲ ਸਾਇਰ ਹੋ ਗਿਆ, ਪਾਲਮੀ ਹੋ ਗਿਆ, ਡਿਫਰੈਂਟ ਡਿਫਰੈਂਟ ਵੈਪਨ ਨੇ। ਸਾਰੇ ਵੈਪਨ ਜਿਹੜੇ ਹੈਗੇ ਇੰਪੋਰਟਡ ਤੇ ਬਹੁਤ ਵਧੀਆ ਐਕੂਰੇਸੀ, ਬਹੁਤ ਵਧੀਆ ਪ੍ਰੀਸੀਜ਼ਨ ਵਾਲੇ ਵੈਪਨ ਹੁੰਦੇ ਆ।
ਠੀਕ ਹੈ ਸਰ। ਠੀਕ ਹੈ ਜੀ।
ਬਿਸਾਈਡ that ਬੱਚਿਆਂ ਦੀ ਪੂਰੀ ਫਿਜ਼ੀਕਲ ਐਕਸਰਸਾਈਜ਼ ਹੁੰਦੀ ਹੈ,
ਹਾਂਜੀ ਹਾਂ, ਮੈਂ ਦੇਖਿਆ, ਬਹੁਤ ਵਧੀਆ ਲੱਗਿਆ ਜੀ ਦੇਖ ਕੇ। ਹਾਂਜੀ ਹਾਂ।
ਮੈਡੀਟੇਸ਼ਨ ਵਗੈਰਾ ਸਾਰਾ ਕੁਝ, ਬੱਚੇ ਦੀ ਕਨਸੈਂਟਰੇਸ਼ਨ ਵਧਾਉਣ ਲਈ ਇਹ ਚੀਜ਼ ਹੁੰਦੀ ਹੈ।
ਹਾਂਜੀ ਹਾਂ, ਵੈਸੇ ਜਿਹੜੀਆਂ ਚੀਜ਼ਾਂ ਤੁਸੀਂ ਦੱਸੀਆਂ, ਮੈਨੂੰ ਤਾਂ ਨੌਲੇਜ ਘੱਟ ਹੀ ਆ ਉਹ ਚੀਜ਼ਾਂ ਬਾਰੇ ਤੇ ਵੀਰ ਜੀਆਂ ਨੂੰ ਜ਼ਿਆਦਾ ਆ ਹਨਾ। ਦੇਖੋ, ਆਪਾਂ ਤਾਂ ਇਹ ਚੀਜ਼ਾਂ ਦੇਖੀਆਂ ਹੀ ਨਹੀਂ ਸੀਗੀਆਂ, ਤੇ ਪਰ ਸਫਾਈ ਦਾ ਦੇਖਿਆ ਜਾਵੇ, ਸਫਾਈ ਵੀ ਬਹੁਤ ਆ, ਬਹੁਤ ਜ਼ਿਆਦਾ ਆ, ਤੇ ਬੱਚੇ ਬਹੁਤ ਵਧੀਆ ਵੀ ਪ੍ਰੈਕਟਿਸ ਕਰਦੇ ਨੇ। ਤੇ ਤੁਸੀਂ ਵੀ ਸਾਰਿਆਂ ਨੇ ਬਈ ਮਤਲਬ ਆਪਦੇ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਇੱਥੇ ਲੈ ਕੇ ਆਉਣਾਗਾ, ਤੇ ਬਹੁਤ ਹੀ ਵਧੀਆ ਸਿਸਟਮ ਆ ਵੀਰ ਜੀ ਹੋਰਾਂ ਦਾ, ਤੇ ਸਿਖਾਉਂਦੇ ਵੀ ਬਹੁਤ ਵਧੀਆ ਤਰੀਕੇ ਨਾਲ। ਜਿਵੇਂ ਤੁਸੀਂ ਦੇਖ ਰਹੇ ਹੋ, ਆਪਣੇ ਬੇਟੀਆਂ ਨੇ ਇੱਧਰ ਕਾਕਾ ਦਾ ਪ੍ਰੈਕਟਿਸ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਹਨਾ, ਤੇ ਬਹੁਤ ਹੀ ਵਧੀਆ ਗਾ। ਤੇ ਸਾਰਿਆਂ ਨੇ ਇੱਕ ਵਾਰੀ ਜ਼ਰੂਰ ਆਉਣਾ ਗਾ। ਤੁਸੀਂ ਹਾਂ ਸਰ, ਤੁਸੀਂ ਕੋਈ ਅਕੈਡਮੀ ਦਾ ਨਾਮ ਦੁਬਾਰੇ ਤੁਸੀਂ ਦੱਸ ਦਿਓ।
ਅਕੈਡਮੀ ਦਾ ਨਾਮ ਹੈ ਜੀ ਵਰਮਾ shooting academy, Roopchand road, Tapa.
Tapa Mandi.
Contact number ਤੁਹਾਨੂੰ ਡਿਸਕ੍ਰਿਪਸ਼ਨ ਦੇ ਅੰਦਰ ਮਿਲ ਜਾਊਗਾ।
ਹਾਂਜੀ ਹਾਂ, ਤੇ ਬਾਕੀ ਵੀ ਜਿਹੜੇ ਸਾਡਾ ਬਿੱਟੂ ਵੀਰਾ ਗਾ, ਇਹਨਾਂ ਦੀ ਜਿੰਮ ਵੀ ਆ ਤੇ ਇੱਥੇ ਇਹ ਜਿਹੜਾ ਵੀ ਹੈਗਾ ਨਾ ਪੂਰਾ ਵਧੀਆ ਹੈ ਵੀ ਬੱਚਿਆਂ ਨੂੰ ਇਹ ਤਿਆਰ ਕਰਕੇ ਤੋਰਦੇ ਆ, ਜਿਵੇਂ ਸਾਰਾ ਕੁਝ ਦੱਸਦੇ ਆ ਵੀ। ਪਰ ਸਾਰਿਆਂ ਨੇ ਇੱਕ ਵਾਰੀ ਜ਼ਰੂਰ ਆਪਦੇ ਬੱਚਿਆਂ ਨੂੰ ਲੈ ਕੇ ਆਉਣਾ, ਤੁਸੀਂ ਵੀ ਸਾਰਿਆਂ ਨੇ ਜ਼ਰੂਰ ਆਉਣਾ ਤੇ ਵੀਰੇ ਨਾਲ ਮਿਲੋ, ਇੱਧਰ ਵੱਡੇ ਵੀਰ ਜੀ ਖੜੇ ਆ, ਉਹਨਾਂ ਨਾਲ ਮਿਲੋ, ਗੱਲਬਾਤ ਕਰੋ। ਤੇ thank you so ਮੱਚ ਤੇ ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾਗਾ।
ਇੱਕ ਵਾਰੀ ਜੇ ਤੁਸੀਂ ਬੱਚਿਆਂ ਦਾ ਫੀਡਬੈਕ ਲੈਣਾ ਹੋਵੇ।
ਹਾਂਜੀ।
ਇਹ ਸਾਡੇ ਕੋਲ ਸਭ ਤੋਂ ਪਹਿਲਾਂ ਮੇਰਾ ਸ਼ੂਟਰ ਜਿਹੜਾ ਹੈਗਾ ਅਕੈਡਮੀ ਤੇ, ਇਹ ਆਈ ਸੀਗੀ
ਕਿਹੜਾ ਹੈ?
ਗੁੜੀਆ?
ਮਹਿਕ।
ਠੀਕ ਹੈ ਜੀ, ਠੀਕ।
ਇਹ ਰਾਈਫਲ ਕਰਦੀ ਹੈ ਜੀ।
ਹਾਂਜੀ।
ਤੇ ਇਹ ਇਹਨਾਂ ਦੇ ਫਾਦਰ ਸਾਹਿਬ ਨੇ, ਇਹ ਆਪ ਦੱਸਣਗੇ ਅਕੈਡਮੀ ਬਾਰੇ ਕੁਝ।
ਆਇਆ ਪੁੱਤ।
ਦੱਸੋ ਸਰ।
ਹਾਂਜੀ, ਕਿਵੇਂ ਲੱਗਿਆ ਵੀਰ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ। ਹਾਂਜੀ ਵੀਰ।
ਇੱਕ ਮਿੰਟ, ਇੱਕ ਮਿੰਟ, ਦੁਬਾਰੇ ਹੁਣ ਚਲੋ।
ਹਾਂਜੀ ਵੀਰ ਜੀ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਹਾਂਜੀ।
ਜਦੋਂ ਸਟਾਰਟਿੰਗ ਆਈ ਸੀਗੀ ਐਕਚੁਅਲੀ, ਉਦੋਂ ਇਹਦਾ ਸਕੋਰ ਲੈਵਲ ਜੋ ਸੀਗਾ ਠੀਕ ਸੀਗਾ। ਬਟ ਹੁਣ ਇਹ ਜੋ ਲੈਵਲ ਕਰਨਾ ਚਾਹੁੰਦੀ ਹੈ, ਫੋਰ ਐਗਜ਼ਾਮਪਲ ਕੋਈ ਵੀ ਪ੍ਰੀ ਨੈਸ਼ਨਲ ਖੇਲ ਰਹੀ ਹੈ ਜਾਂ ਡਿਸਟ੍ਰਿਕਟ ਸਟੇਟ ਪਲੱਸ ਖੇਲੇਗੀ ਤਾਂ ਉਹਦੇ ਸਕੋਰ ਅੱਛਾ ਕਰੂਗੀ। ਤੇ ਸਕੋਰ ਲੈਵਲ ਜੋ ਸੀਗਾ, ਜੋ ਪਹਿਲਾਂ ਇਹਦਾ 355 ਦਾ ਸੀਗਾ, ਉਹ ਵੀ ਇੰਪਰੂਵ ਹੋ ਰਿਹਾ ਅੱਗੇ ਨਾਲੋਂ। ਪਹਿਲਾਂ ਨਾਲੋਂ ਪਰਫਾਰਮੈਂਸ ਇੰਪਰੂਵ ਹੋ ਰਹੀ ਹੈ ਕਿਉਂਕਿ ਰੈਗੂਲਰ ਪ੍ਰੈਕਟਿਸ ਚੱਲ ਰਹੀ ਹੈ।
ਪ੍ਰੈਕਟਿਸ ਹੋ ਰਹੀ ਹੈ, ਹਾਂਜੀ।
ਰੈਗੂਲਰ ਪ੍ਰੈਕਟਿਸ ਚੱਲ ਰਹੀ ਹੈ ਤੇ ਫਿਊਚਰ ਵਧੀਆ ਹੋਏਗਾ।
ਵਧੀਆ ਹੋਊਗਾ ਜੀ, ਬਾਕੀ ਤੁਹਾਡਾ ਨਾਮ ਰੋਸ਼ਨ ਕਰੋ। ਬਾਕੀ ਇਹ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਸਪੋਰਟ ਕਰਦੇ ਹੋ, ਪੇਰੈਂਟਸ ਦੀ ਸਪੋਰਟ ਬਹੁਤ ਵੱਡੀ ਹੁੰਦੀ ਆ। ਤੁਸੀਂ ਇਹਨੂੰ ਸਪੋਰਟ ਕਰ ਰਹੇ ਹੋ, ਇਸ ਮਤਲਬ ਤੁਸੀਂ ਇਹਦਾ ਟਾਈਮ ਵੀ ਦੇ ਰਹੇ ਹੋ, ਓਨਾ ਹੀ ਤਾਂ ਕੋਚ ਸਾਹਿਬ ਨੂੰ ਤਾਂ ਦੇਣਾ ਹੀ ਦੇਣਾ, ਮਾਪਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋਗੇ।
ਕੋਚ ਸਾਹਿਬ ਦਾ ਸਾਥ ਵਧੀਆ।
ਸਾਥ ਵਧੀਆ, ਬਿਲਕੁਲ ਜੀ।
ਉਹਨਾਂ ਨੇ ਪ੍ਰੈਕਟਿਸ ਸਾਰਾ ਫਿਕਸਡ ਹੈ ਸਾਰਾ proper।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹਾਂਜੀ। ਬਾਕੀ ਤੁਹਾਡਾ ਵੀ ਸਾਥ ਬਹੁਤ ਵਧੀਆ ਹੈ ਨਾ।
ਹਾਂਜੀ।
ਹਾਂਜੀ ਪੁੱਤ, ਖੁਸ਼ ਹੋ? ਵਧੀਆ ਕਰਾਉਂਦੇ ਪ੍ਰੈਕਟਿਸ? ਠੀਕ ਹੈ, ਠੀਕ ਹੈ, ਵਧੀਆ ਵਧੀਆ ਹਨਾ। ਤੁਸੀਂ ਵੀ ਵਧੀਆ ਵਧੀਆ ਕਰੋ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ ਹਨਾ। ਠੀਕ ਹੈ। ਲੋ ਬਈ, ਪਹੁੰਚ ਗਏ ਸੀ ਆਪਾਂ ਘਰੇ, ਟਾਈਮ ਬਹੁਤ ਹੋ ਚੁੱਕਿਆ। ਅੱਜ ਕਸਟਮਰ ਹੋਣ ਕਰਕੇ ਜ਼ਿਆਦਾ ਸ਼ਡਿਊਲ ਬਿਜ਼ੀ ਹੋ ਗਿਆ। ਤੇ ਬਾਕੀ ਜਿਉਂਦੇ ਵਸਦੇ ਰਹੋ, ਬਹੁਤ ਪਿਆਰ ਦੇ ਰਹੇ ਹੋ ਬਲੌਗ ਨੂੰ ਹਨਾ, ਬਹੁਤ ਜ਼ਿਆਦਾ। ਤੇ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਹੁਣ ਆਪਾਂ ਆਪਦਾ ਕਰੀਏ ਰੋਟੀ ਪਾਣੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ thank you so much.